ਠੰਡਾ ਰੱਖੋ ਪ੍ਰੋਗਰਾਮ ਸਾਰਾ ਯਾਰ।
ਬਾਈ, ਚੁੱਪ ਕਰ ਜਾਓ।
ਸ਼ਾਂਤੀ ਰੱਖੋ ਮਾੜੀ।
ਪੰਜਾਬ ਦੀ ਵਿਰਾਸਤ ਬਚਾਉਣ ਲਈ ਆਏ ਹੋਏ ਪੰਜਾਬ ਦੇ ਜੁਝਾਰੂ ਯੋਧਿਓ, ਪੰਜਾਬ ਦੇ ਨੌਜਵਾਨੋ, ਪੰਜਾਬ ਦੇ ਧੀਓ ਤੇ ਪੁੱਤਰੋ, ਗੱਜ ਵੱਜ ਕੇ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਇੱਕ ਭਰਮ ਭੁਲੇਖਾ ਸੀਗਾ ਜਿਹੜਾ ਚੰਡੀਗੜ੍ਹ ਪ੍ਰਸ਼ਾਸਨ ਦਾ, ਕਿ ਚੰਡੀਗੜ੍ਹ ਪ੍ਰਸ਼ਾਸਨ ਪ੍ਰਦਰਸ਼ਨ ਕਰਨ ਵਾਲਿਆਂ ਨੂੰ, ਸੰਘਰਸ਼ ਕਰਨ ਵਾਲਿਆਂ ਨੂੰ ਚੰਡੀਗੜ੍ਹ 'ਚ ਨਹੀਂ ਵੜਨ ਦਿੰਦਾ। ਤੁਸੀਂ ਇਸ ਗੱਲੋਂ ਵਧਾਈ ਦੇ ਪਾਤਰ ਹੋ ਕਿ ਤੁਸੀਂ ਉਹ ਧੌਣ ਚੋਂ ਕਿੱਲਾ ਅੱਜ ਚੰਡੀਗੜ੍ਹ ਪ੍ਰਸ਼ਾਸਨ ਦੇ ਕੱਢਤਾ। 2009 ਤੋਂ ਬਾਅਦ ਪਹਿਲੀ ਵਾਰੀ ਹੋਇਆ ਕਿ ਸਾਰਾ ਚੰਡੀਗੜ੍ਹ ਸੀਲ ਕੀਤਾ ਗਿਆ ਸੀ, ਪਰ ਬੈਰੀਕੇਡ ਤੋੜ ਕੇ, ਗੇਟ ਤੋੜ ਕੇ ਤੁਸੀਂ ਆਪਣੀ ਅੱਜ ਵਿਰਾਸਤ ਨੂੰ ਬਚਾਉਣ ਲਈ, ਆਪਣੀ ਯੂਨੀਵਰਸਿਟੀ ਨੂੰ ਬਚਾਉਣ ਲਈ ਇੱਥੇ ਇਕੱਠੇ ਹੋਏ ਆ। ਤੁਸੀਂ ਜੱਗਿਆਂ ਜਿਉਣਿਆਂ ਦੁੱਲਿਆਂ ਦੇ ਵਾਰਸ ਹੋ। ਮੇਰੀ ਧੌਣ ਚੋਂ ਦੁੱਲਾ ਝਾਕਦਾ, ਮੇਰੇ ਮੌਰੀ ਬੁਰਕੇ ਮੌਲ, ਮੇਰੀ ਹਿੰਮਤ ਸਿੰਘ ਰਣਜੀਤ ਦੀ, ਮੈਂ ਦੁਸ਼ਮਣ ਦਿਆਂ ਮਰੋਲ। ਇਹ ਭੁਲੇਖਾ ਕਦੇ ਔਰੰਗਜ਼ੇਬ ਨੂੰ ਵੀ ਸੀਗਾ, ਜਿਹੜਾ ਰੋਜ਼ ਸੈਂਕੜੇ ਹਜ਼ਾਰਾਂ ਸੁੰਨਤਾਂ ਕਰਾ ਕੇ ਚਾਹੁੰਦਾ ਸੀ, ਸੁਪਨੇ ਦੇਖਦਾ ਸੀ ਕਿ ਮੈਂ ਸਾਰੇ ਇਸ ਖਿੱਤੇ ਨੂੰ ਮੁਸਲਮਾਨ ਬਣਾ ਦਿਆਂਗਾ। ਉਹੀ ਸੁਪਨੇ ਅੱਜ ਆਹ ਖਾਕੀ ਨਿੱਕਰ ਵਾਲੇ ਸੰਘੀ ਦੇਖ ਰਹੇ ਆ ਕਿ ਪੂਰੇ ਮੁਲਕ ਦੇ ਅੰਦਰ ਇੱਕ ਧਰਮ, ਇੱਕ ਰੰਗ ਤੇ ਇੱਕ ਬੋਲੀ ਥੋਪੀ ਜਾਊਗੀ। ਪਰ ਤੁਸੀਂ ਵਧਾਈ ਦੇ ਪਾਤਰ ਹੋ। ਪਰ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਇੱਥੇ ਕੋਈ ਸੱਜਣ ਕਾਂਗਰਸੀ ਆਏ ਆ, ਵੈਸੇ ਇਹ ਆਏ ਆ ਉਹ ਜਿਹੜੇ ਯੂਨੀਵਰਸਿਟੀ ਦੇ ਸਾਬਕਾ ਵਿਦਿਆਰਥੀ ਰਹੇ ਨੇ। ਪਰ ਮੈਂ ਪੰਜਾਬੀਓ ਤੁਹਾਨੂੰ ਪੁੱਛਣਾ ਚਾਹੁੰਦਾ, ਤੁਹਾਡੀ ਯੂਨੀਵਰਸਿਟੀ ਖੋਹੀ ਗਈ, ਖੋਹੀ ਗਈ, ਇਹ ਭੁਲੇਖਾ ਕੱਢ ਦਿਓ। ਜਿੰਨੇ ਤੁਹਾਡੇ ਡਿਪਾਰਟਮੈਂਟ ਹੈ, ਸਾਰੇ ਡਿਪਾਰਟਮੈਂਟਾਂ ਦੇ ਮੁਖੀ ਕੌਣ ਲੱਗੇ ਆ? ਸੰਘ ਦੇ ਬੰਦੇ। ਤੁਹਾਡਾ ਬੀਬੀਐਮਬੀ ਖੋਹਿਆ ਗਿਆ, ਤੁਹਾਡੇ ਡੈਮਾਂ ਦੇ ਪ੍ਰਬੰਧ ਖੋਹ ਲਏ, ਪਾਣੀ ਖੋਹ ਲਏ। ਜ਼ਿੰਮੇਵਾਰ ਕੌਣ ਆ ਬਈ?
ਦੱਸੋ। ਇਹ ਛੱਡੋ ਕੱਲੇ ਭੰਤੇ ਦੀ ਗੱਲ, 20 ਸਾਲ ਤੋਂ ਮੈਨੂੰ ਗੱਲ ਦਾ ਜਵਾਬ ਦਿਓ। ਇੱਥੇ ਬੰਦੇ ਬੋਲ ਕੇ ਗਏ ਐ, 20 ਸਾਲ ਦੇ ਜਿੰਨੇ ਮੁੱਖ ਮੰਤਰੀ ਰਹੇ ਐ, ਜਿੰਨੇ ਸਿੱਖਿਆ ਮੰਤਰੀ ਰਹੇ ਐ, ਜਿੰਨੇ ਮੈਂਬਰ ਰਹੇ ਐ, ਕਿਹੜਾ ਮੁੱਖ ਮੰਤਰੀ ਕਾਂਗਰਸ ਦਾ, ਕਿਹੜਾ ਬਾਦਲਾਂ ਦਾ, ਕਿਹੜਾ ਬੰਕਰ ਵਾਲਾ ਤੇ ਕਿਹੜਾ ਬੀਜੇਪੀ ਵਾਲਾ? ਹੋਣਾ ਹੀ ਕੀ ਸੀ? ਜਿਹੜਾ ਬੰਦਾ ਪੰਜਾਬ ਤੇ ਰਾਜ ਕਰਦਾ ਰਿਹਾ, ਉਹ ਬੰਦਾ ਇੱਥੇ ਇੱਕ ਵੀ ਮੀਟਿੰਗ ਦੇ ਵਿੱਚ ਨਹੀਂ ਆਇਆ। ਉਹ ਭਰਾਵੋ, ਪੰਜਾਬ ਦੇ ਲੋਕੋ, ਇਹਨਾਂ ਦੇ ਕੱਲੀਆਂ ਸਿਰਾਂ ਤੇ ਪੱਗਾਂ ਦੀਂਹਦੀਆਂ, ਬੋਲਦੇ ਪੰਜਾਬੀ ਐ, ਵੋਟਾਂ ਪੰਜਾਬੀਆਂ ਤੋਂ ਲੈਂਦੇ ਐ, ਪਰ ਨਿੱਕਰ ਥੱਲੇ ਖਾਕੀ ਪਾਈ ਫਿਰਦੇ ਆ। ਅੱਜ ਜਿੱਥੇ ਜਿੱਥੇ ਵੀ ਸਾਡੇ ਬੰਦੇ ਪੰਜਾਬ ਦੇ ਵਿੱਚੋਂ ਆ ਰਹੇ ਸੀ, ਬਹੁਤ ਥਾਈਂ ਪੰਜਾਬ ਪੁਲਿਸ ਨੇ ਰੋਕਿਆ। ਭਗਵੰਤ ਮਾਨ ਕਹਿੰਦਾ ਹੈ ਕਿ ਮੈਂ ਸੁਪਰੀਮ ਕੋਰਟ ਜਾਊਂਗਾ ਯੂਨੀਵਰਸਿਟੀ ਬਚਾਉਣ ਲਈ। ਦੂਜੇ ਪਾਸੇ ਪੰਜਾਬ ਪੁਲਿਸ ਪੰਜਾਬ ਦੇ ਬੰਦਿਆਂ ਨੂੰ ਰੋਕ ਰਹੀ ਹੈ। ਇਹ ਦੋਗਲੀ ਨੀਤੀ ਇਹਨਾਂ ਗੱਦਾਰਾਂ ਦੀ, ਜਿਹੜੇ ਦਿੱਲੀ ਦੇ ਦੱਲੇ ਬਣੇ ਹੋਏ ਆ। ਪਰ ਫੇਰ ਵੀ ਅਸੀਂ ਇਹਨਾਂ ਦੇ ਪੈਰਾਂ ਹੇਠਾਂ ਹੱਥ ਦਿੰਦੇ ਆ ਬਾਈ। ਇਹ ਗਲਤੀ ਸਾਡੀ ਆ, ਇਹਨਾਂ ਦੀ ਨਹੀਂ ਹੈਗੀ। ਔਰ ਜਾਣੇ ਵਰਗੇ ਬੈਠੇ ਗਾਣਾ ਕਾਂਗਰਸੀ ਹੈ, ਪਰ ਇਹ ਸਾਬਕਾ ਵਿਦਿਆਰਥੀ ਹੈ। ਗੋਲਡੀ ਬੋਲ ਕੇ ਗਿਆ, ਵਿਦਿਆਰਥੀ ਹੈ। ਕੰਗ ਬੋਲ ਕੇ ਗਿਆ, ਵਿਦਿਆਰਥੀ ਰਹੇ ਆ। ਉਹਨਾਂ ਦਾ ਨਿੱਜੀ ਦਰਦ ਹੋ ਸਕਦਾ ਹੈ, ਪਰ ਪਾਰਟੀ ਨਾਤੇ ਨਾ ਕਾਂਗਰਸੀ, ਨਾ ਬੰਕਰ, ਨਾ ਬਾਦਲ। 2010 ਦੇ ਵਿੱਚ ਐਸੇ ਬਾਦਲਾਂ ਨੇ ਕੇਂਦਰ ਨੂੰ ਚਿੱਠੀ ਲਿਖੀ ਸੀਗੀ ਵੀ ਸਾਡੀ ਯੂਨੀਵਰਸਿਟੀ ਦਾ ਕੇਂਦਰੀਕਰਨ ਕਰ ਦਿਓ, ਕੇਂਦਰੀ ਯੂਨੀਵਰਸਿਟੀ ਬਣਾ ਦਿਓ। ਹੁਣ ਸੁਖਬੀਰ ਸਿੰਘ ਕੀ ਕਹਿੰਦਾ ਕਿ ਅਸੀਂ ਯੂਨੀਵਰਸਿਟੀ ਬਚਾਉਣੀ ਆ। ਯਾਰ, ਹੱਦ ਹੋ ਗਈ ਤੁਹਾਡੀ। ਆ ਭਗਵੰਤ ਮਾਨ ਨੇ ਕੀ ਕੀਤਾ? ਪੀਐਮ ਸ਼੍ਰੀ ਦੇ ਅਧੀਨ ਘੱਟੋ ਘੱਟ ਸੈਂਕੜੇ ਪੰਜਾਬ ਦੇ ਸਕੂਲ ਕੇਂਦਰ ਦੇ ਹਵਾਲੇ ਕਰਤੇ। ਨਵੀਂ ਸਿੱਖਿਆ ਨੀਤੀ ਜਿਹੜੀ ਪੂਰੀਆਂ ਦੱਖਣੀ ਸਟੇਟਾਂ ਨੇ, ਦੱਖਣੀ ਸੂਬਿਆਂ ਨੇ, ਪੱਛਮੀ ਬੰਗਾਲ ਨੇ ਲਾਗੂ ਨਹੀਂ ਕੀਤੀ, ਸਭ ਤੋਂ ਪਹਿਲਾਂ ਭਗਵੰਤ ਮਾਨ ਨੇ ਲਾਗੂ ਕੀਤੀ ਆ। ਸਾਡੇ ਲੋਕ ਹਾਲੇ ਵੀ ਇਹਨਾਂ ਨਾਲ ਆ। ਸੋ ਪੰਜਾਬ ਦੇ ਲੋਕੋ, ਮੈਂ ਪੰਜਾਬ ਦੇ ਨੌਜਵਾਨਾਂ ਨੂੰ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ ਕਿ ਪੰਜਾਬ ਦੇ ਨੌਜਵਾਨੋ, ਧਰਤੀ ਛੱਡ ਕੇ ਨਾ ਭੱਜੋ ਬਾਈ, ਬਾਹਰਲੇ ਮੁਲਕਾਂ ਨੂੰ ਨਾ ਭੱਜੋ। ਜਦੋਂ ਧਰਤੀ ਵਿਹਲੀ ਕਰ ਦਿਓਗੇ, ਇਹ ਧਰਤੀ ਦੇ ਕਬਜ਼ੇ ਵੀ ਹੋਣੇ ਆ, ਤੁਹਾਡੀਆਂ ਯੂਨੀਵਰਸਿਟੀਆਂ ਵੀ ਲੁੱਟੀਆਂ ਜਾਣੀਆਂ, ਤੁਹਾਡੀਆਂ ਜ਼ਮੀਨਾਂ ਵੀ ਲੁੱਟੀਆਂ ਜਾਣੀਆਂ। ਜ਼ਮੀਨਾਂ ਤੁਹਾਡੀਆਂ ਜਿਹੜੀਆਂ ਆ, ਭਗਵੰਤ ਮਾਨ ਕੀ ਕਰ ਰਿਹਾ ਹੈ? ਜਿੰਨੇ ਪਬਲਿਕ ਸੈਕਟਰ ਹੈ, ਜਿੰਨੀਆਂ ਸਰਕਾਰੀ ਜਾਇਦਾਦਾਂ ਸਾਰੀਆਂ ਵੇਚ ਰਿਹਾ ਹੈ। ਉਹਦੇ ਨਾਲ ਲੜਨ ਦੀ ਲੋੜ ਹੈ।
ਸੋ ਇਸ ਕਰਕੇ ਇਹ ਪੰਜਾਬ ਨਾ ਛੱਡ ਕੇ ਜਾਓ। ਤੁਹਾਡੀ ਗੈਰ ਹਾਜ਼ਰੀ ਦੇ ਵਿੱਚ ਇਹ ਪੰਜਾਬ ਨੇ ਲੁੱਟਿਆ ਜਾਣਾ ਬਾਈ, ਪੰਜਾਬ ਨੇ ਤਬਾਹ ਹੋ ਜਾਣਾ। ਪਰ ਮੈਂ ਕਹਿੰਦਾ ਧੰਨਵਾਦ ਕਰਦਾ ਮੈਂ ਇਹਨਾਂ ਨੌਜਵਾਨਾਂ ਦਾ, ਜਿੰਨੀਆਂ ਵੀ ਜਥੇਬੰਦੀਆਂ ਨੇ ਇਕੱਠੇ ਹੋ ਕੇ ਇੱਥੇ ਇਹ ਸੰਘਰਸ਼ ਕੀਤਾ, ਇਹ ਲੜਾਈ ਲੜੀ ਹੈ ਤੇ ਅੱਜ ਸਾਰੇ ਪੰਜਾਬ ਨੂੰ ਇਕੱਠਾ ਕਰਤਾ ਇੱਥੇ ਲਿਆ ਕੇ। ਪਰ ਗੱਲ ਇੱਥੇ ਨਹੀਂ ਖੜਨੀ ਚਾਹੀਦੀ। ਓਏ ਸੈਨੇਟ ਦੀਆਂ ਚੋਣਾਂ ਤਾਂ ਹੋ ਜਾਣਗੀਆਂ, ਗੱਲ ਅੱਗੇ ਤੋਰੋ, ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕਰੋ, ਪੰਜਾਬ ਦੇ ਹੱਕਾਂ ਦੀ ਗੱਲ ਕਰੋ, ਰਾਜਾਂ ਦੇ ਵਧੇ ਅਧਿਕਾਰਾਂ ਦੀ ਗੱਲ ਕਰੋ, ਇਹ ਚੰਡੀਗੜ੍ਹ ਸਾਨੂੰ ਮਿਲਣਾ ਚਾਹੀਦਾ ਇਹਦੀ ਗੱਲ ਕਰੋ, ਸਾਡੇ ਡੈਮਾਂ ਦੇ ਪ੍ਰਬੰਧ ਸਾਡੇ ਕੋਲੇ ਚਾਹੀਦੇ ਇਹਦੀ ਗੱਲ ਕਰੋ। ਸਰਕਾਰ ਵੀ ਰਹੀ ਕਾਂਗਰਸ ਦੀ, ਸੈਂਟਰ 'ਚ ਵੀ ਰਹੀ, ਪੰਜਾਬ 'ਚ ਵੀ ਰਹੀ, ਉਦੋਂ ਇਹਨਾਂ ਦੇ ਮੂੰਹ 'ਚ ਧੂਣੀਆਂ ਪਾਈ ਨੇ, ਚੁੱਪ ਕਰ ਜਾਂਦੇ ਆ। ਕਿਉਂ ਨਾ ਬੋਲਾਂ ਬਾਈ, ਦੱਸ ਜਵਾਬ ਦੇ।
ਸਾਂਝੀ ਸਟੇਜ ਆ ਫਿਰ, ਸਾਂਝੀ ਰਹਿਣ ਦੇ ਯਾਰ, ਗੱਲ ਕਰੋ। ਸਾਂਝੀ ਸਟੇਜ ਆ ਸਾਰੀ।
ਜਵਾਬ ਦੇ। ਕੀ ਕੀਤਾ ਉਹਨੇ ਕੈਪਟਨ ਅਮਰਿੰਦਰ ਨੇ? ਕੀ ਕੀਤਾ ਕਾਂਗਰਸੀਆਂ ਨੇ? ਜਵਾਬ ਦਿਓ।
ਕਾਂਗਰਸ ਪਾਰਟੀ ਮਰਦਾਬਾਦ! ਕਾਂਗਰਸ ਪਾਰਟੀ ਮਰਦਾਬਾਦ!
ਬੇਨਤੀ ਹੈ, ਸਾਰੇ ਜਣੇ ਬਹਿ ਜਾਓ। Please, please. ਬਹੁਤ ਬਹੁਤ ਧੰਨਵਾਦ।
ਬਾਈ ਨੂੰ ਬੋਲਣ ਦਿਓ, ਲੱਖੇ ਬਾਈ ਨੂੰ।
ਬਾਈ ਜੀ, ਬੇਨਤੀ ਹੈ, ਪਲੀਜ਼।
ਦੇ ਦੋ ਮਾਈਕ ਯਾਰ।
ਚੱਲਣ ਦਿਓ, ਬਹਿ ਜਾਓ।
ਉਹ ਲੱਖੇ ਬਾਈ ਬੋਲ ਯਾਰ।
ਸਾਰੀ ਸੰਗਤ
ਲੱਖੇ ਬਾਈ, ਲੱਖੇ ਬਾਈ, ਲੱਖੇ ਬਾਈ, ਲੱਖੇ ਬਾਈ ਬੋਲ ਕੇ ਜਾ। ਬੁਲਾਓ ਬਾਈ, ਬੁਲਾਓ। ਉੱਠ ਕੇ ਬਾਈ, ਬੁਲਾ ਕੇ ਜਾ। ਇੱਕ ਮਿੰਟ ਲਈ ਬਾਈ ਨੂੰ ਬੁਲਾਓ, ਲੱਖੇ ਨੂੰ। ਬਾਈ ਬੁਲਾ, ਬਾਈ ਲੱਖੇ ਨੂੰ ਬੁਲਾਓ। ਬਾਈ ਲੱਖੇ ਨੂੰ ਬੁਲਾਓ। ਬਾਈ ਲੱਖੇ ਨੂੰ ਬੁਲਾਓ ਬਾਈ। ਲੱਖੇ ਬਾਈ ਪੂਰਾ ਕਰ। ਓ ਬਾਈ ਬੁਲਾਓ ਤਾਂ ਸਹੀ ਲੱਖੇ ਬਾਈ ਨੂੰ। ਲੱਖੇ ਨੂੰ ਬੁਲਾਓ ਬਾਈ, ਪੂਰਾ ਬੁਲਾਓ।
ਬਹਿ ਜਾਓ ਮੇਰਾ ਵੀਰ, ਬਹਿ ਜਾਓ। ਸੱਚੀ ਗੱਲ ਚੁੱਭਦੀ ਹੁੰਦੀ ਹੈ, ਮਿਰਚਾਂ ਲੱਗਦੀਆਂ ਹੁੰਦੀਆਂ। ਮੈਂ ਬਹਿ ਜਾਓ, ਕੋਈ ਗੱਲ ਨਹੀਂ। ਮੈਂ ਤਾਂ ਗੱਲ ਕਰ ਰਿਹਾ ਵੀ ਇਹਨਾਂ ਹਾਲਾਤਾਂ ਨੂੰ ਪੰਜਾਬ ਭਰਾਵੋ ਤਾਂ ਪਹੁੰਚਿਆ, ਇਹ ਸਾਰੇ ਜ਼ਿੰਮੇਵਾਰ ਆ, ਤਾਂ ਗੱਲ ਕਰਦਾ ਯਾਰ।
ਬੋਲ ਬਾਈ ਬੋਲ।
ਸਾਰੀ ਸੰਗਤ ਦਾ ਧੰਨਵਾਦ।
ਕਾਂਗਰਸ ਨੇ ਕੀਤਾ ਕੀ ਆ ਹੁਣ ਤੱਕ?
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ
ਬੇਨਤੀ ਹੈ ਕਿਸਾਨ।